ਖੇਡਾਂ ਵਤਨ ਪੰਜਾਬ ਦੀਆਂ ਦੋ ਹਜ਼ਾਰ ਚੌਵੀ ਪੱਚੀ ਬਲਾਕ ਫਿਲੌਰ ਦੀਆਂ ਖੇਡਾਂ G H R Khalsa senior secondary school Dosanjh Kalan Phillaur ਵਿਖੇ ਹੋ ਰਹੀਆਂ ਨੇ। ਇਹਨਾਂ ਖੇਡਾਂ ਸੰਬੰਧੀ ਉਪ ਮੰਡਲ ਮੈਜਿਸਟ੍ਰੇਟ ਦਫ਼ਤਰ ਫਿਲੌਰ ਵਿਖੇ ਇੱਕ ਵਿਸ਼ੇਸ਼ ਮੀਟਿੰਗ ਐਸਡੀਐਮ ਫਿਲੌਰ ਅਮਨਪਾਲ ਸਿੰਘ ਦੀ ਅਗਵਾਈ ਹੇਠ ਹੋਈ, ਜਿਸ ਵਿੱਚ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਨੇ ਹਿੱਸਾ ਲਿਆ। ਮੀਟਿੰਗ ਦੌਰਾਨ ਜਿੱਥੇ ਇਹਨਾਂ ਖੇਡਾਂ ਨੂੰ ਸਫਲ ਬਣਾਉਣ ਲਈ ਅਹਿਮ ਵਿਚਾਰ ਚਰਚਾ ਕੀਤੀ ਗਈ, ਉੱਥੇ ਹੀ ਐਸਡੀਐਮ ਫਿਲੌਰ ਅਮਨਪਾਲ ਸਿੰਘ ਨੇ ਦੱਸਿਆ ਕਿ ਖੋ ਖੋ ਅੰਡਰ ਚੌਦਾਂ ਸਾਲ ਅਤੇ ਸਤਾਰਾਂ ਸਾਲ ਲੜਕੇ, ਕਬੱਡੀ ਸਰਕਲ ਅੰਦਰ ਚੌਦਾਂ ਸਾਲ ਅਤੇ ਸਤਾਰਾਂ ਸਾਲ ਲੜਕੇ ਅਤੇ ਲੜਕੀਆਂ ਦੇ ਮੁਕਾਬਲਿਆਂ ਤੋਂ ਇਲਾਵਾ ਹੋਰ ਵੱਖ-ਵੱਖ ਦੋ ਫੇਜ਼ ਦੀਆਂ ਬਲਾਕ ਪੱਧਰੀ ਖੇਡਾਂ ਮਿਤੀ ਨੌਂ ਸਤੰਬਰ ਤੋਂ ਬਾਰਾਂ ਸਤੰਬਰ ਤੱਕ ਹੋਣਗੀਆਂ। ਇਸ ਮੀਟਿੰਗ ਵਿੱਚ ਸਤਵਿੰਦਰਪਾਲ ਸਿੰਘ, ਮੈਡਮ ਸੁਖਜਿੰਦਰ ਕੌਰ ਤੋਂ ਇਲਾਵਾ ਹੋਰ ਪਤਵੰਤੇ ਵੀ ਮੌਜੂਦ ਸਨ।
ਹਾਂਜੀ।
ਖੇਡਾਂ ਵਤਨ ਪੰਜਾਬ ਦੀਆਂ ਦੋ ਹਜ਼ਾਰ ਚੌਵੀ ਪੰਜਾਬ ਸਰਕਾਰ ਦੇ ਖੇਡ ਵਿਭਾਗ ਦੇ ਉਪਰਾਲੇ ਨਾਲ ਪੰਜਾਬ ਦੇ ਵਿੱਚ ਪਹਿਲਾਂ ਬਲਾਕ ਪੱਧਰ ਦੇ ਉੱਪਰ ਖੇਡਾਂ ਦਾ ਆਯੋਜਨ ਕੀਤਾ ਜਾ ਰਿਹਾ, ਜੋ ਇਸ ਤੋਂ ਬਾਅਦ ਜ਼ਿਲ੍ਹਾ ਪੱਧਰ ਦੇ ਉੱਪਰ ਮੁਕਾਬਲੇ ਹੋਣਗੇ। ਇਹਨਾਂ ਖੇਡ ਮੁਕਾਬਲਿਆਂ ਦੇ ਵਿੱਚ ਨਾ ਸਿਰਫ ਸਕੂਲਾਂ ਦੇ ਬੱਚੇ ਬਲਕਿ ਹੋਰ ਪਿੰਡਾਂ ਦੇ ਅਤੇ ਸ਼ਹਿਰਾਂ ਦੇ ਜੋ ਨੌਜਵਾਨ ਹਨ, ਉਹ ਭਾਗ ਲੈ ਸਕਦੇ ਹਨ, ਜੋ ਕਿ ਉਮਰ ਦੇ ਅਲੱਗ-ਅਲੱਗ ਵਰਗਾਂ ਦੇ ਵਿੱਚ ਭਾਗ ਲੈ ਸਕਦੇ ਹਨ। ਖੇਡਾਂ ਜਿਵੇਂ ਕਿ handball, volleyball, football, athletics, ਇਨ ਕਬੱਡੀ, ਇਹਨਾਂ ਸਾਰਾ ਗੇਮਾਂ ਦੇ ਵਿੱਚ ਉਹ ਭਾਗ ਲੈ ਸਕਦੇ ਹਨ। ਇਸ ਦੇ ਸੰਬੰਧ ਵਿੱਚ ਫਿਲੌਰ ਤਹਿਸੀਲ ਦੇ ਵਿੱਚ ਪਹਿਲੇ ਫੇਜ਼ ਦੇ ਵਿੱਚ ਨੂਰਮਹਿਲ ਬਲਾਕ ਅਤੇ ਰੁੜਕਾ ਬਲਾਕ ਦੇ ਵਿੱਚ ਪਿਛਲੇ ਚਾਰ ਦਿਨਾਂ ਦੇ ਵਿੱਚ ਇਹ ਖੇਡਾਂ ਚੱਲ ਰਹੀਆਂ ਸਨ, ਜਿਹਦੇ ਵਿੱਚ ਕਾਫੀ ਲੋਕਾਂ ਨੇ ਸ਼ਮੂਲੀਅਤ ਕੀਤੀ। ਹੁਣ ਨੌਂ ਤਰੀਕ ਤੋਂ ਲੈ ਕੇ ਬਾਰਾਂ ਤਰੀਕ ਤੱਕ ਜੋ ਫਿਲੌਰ ਬਲਾਕ ਦੀਆਂ ਦੁਸਾਂਝ ਕਲਾਂ ਸਕੂਲ ਦੇ ਵਿੱਚ ਖੇਡਾਂ ਹੋਣ ਜਾ ਰਹੀਆਂ ਹਨ। ਮੈਂ ਫਿਲੌਰ ਵਾਸੀਆਂ ਨੂੰ, ਸਾਰੇ ਇਸ ਬਲਾਕ ਫਿਲੌਰ ਦੇ ਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਵੀ ਉਹ ਇਹਨਾਂ ਖੇਡਾਂ ਵਿੱਚ ਭਾਗ ਲੈਣ, ਭਾਵੇਂ ਉਹ ਕਿਸੇ ਵੀ ਉਮਰ ਵਰਗ 'ਚ ਹੋਣ। ਸੋ ਇਸ ਖੇਡਾਂ ਦੇ ਵਿੱਚ ਈਵਨ ਸੱਤਰ ਸਾਲ ਦੀ ਉਮਰ ਤੱਕ ਦੇ ਵਰਗ ਬਣੇ ਹੋਏ ਹਨ ਅਤੇ ਉਹ ਆਪਣੇ ਬੱਚਿਆਂ ਨੂੰ ਅਤੇ ਪਲੱਸ ਜਿਹੜੀ ਨੌਜਵਾਨ ਪੀੜ੍ਹੀ ਹੈਗੀ ਹੈ, ਉਹਨਾਂ ਨੂੰ ਇਹਨਾਂ ਖੇਡਾਂ ਵੱਲ ਤੋਰਨ ਅਤੇ ਵੱਧ ਤੋਂ ਵੱਧ ਹਿੱਸਾ ਲੈਣ। ਅੱਜ ਇਸੇ ਸੰਬੰਧ ਵਿੱਚ ਮੈਂ ਵੱਖ-ਵੱਖ ਅਫਸਰਾਂ ਨਾਲ, ਬੀ ਪੀ ਓ ਨਾਲ, ਬਲਾਕ ਨੋਡਲ ਅਫਸਰ ਨਾਲ, ਸਾਡੇ ਕੋਚ ਸਾਹਿਬਾਨ ਨਾਲ, ਬੀ ਡੀ ਓ ਸਾਹਿਬਾਨ ਨਾਲ ਮੀਟਿੰਗ ਕੀਤੀ ਹੈ ਤਾਂ ਕਿ ਇਹ ਸੰਦੇਸ਼ ਸਾਰਿਆਂ ਤੱਕ ਪਹੁੰਚ ਸਕੇ ਅਤੇ ਲੋਕ ਇਹਦੇ ਵਿੱਚ ਵੱਧ ਤੋਂ ਵੱਧ ਪਾਰਟੀਸਪੇਟ ਕਰਨ, ਤਾਂ ਕਿ ਅਸੀਂ ਇੱਕ ਨਵਾਂ ਪੰਜਾਬ ਨਸ਼ਿਆਂ ਤੋਂ ਦੂਰ ਕਰਕੇ ਖੇਡਾਂ ਵੱਲ ਪ੍ਰੇਰਿਤ ਕਰੀਏ ਅਤੇ ਪੰਜਾਬ ਨੂੰ ਸਿਹਤ ਪੱਖੋਂ ਉੱਚਾ ਚੱਕੀਏ। Thank you, ਧੰਨਵਾਦ।
ਜੀ, ਸਤਿ ਸ੍ਰੀ ਅਕਾਲ ਜੀ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਦਾ ਆਗਾਜ਼ ਉਨੱਤੀ ਅਗਸਤ ਨੂੰ ਸੰਗਰੂਰ ਵਿਖੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਉਹਨਾਂ ਨੇ ਕਰ ਦਿੱਤਾ ਆ, ਜਿਸ ਦੇ ਵਿੱਚ ਅਲੱਗ-ਅਲੱਗ ਜ਼ਿਲ੍ਹੇ ਦੇ ਵਿੱਚ ਅਲੱਗ-ਅਲੱਗ ਬਲਾਕਾਂ ਦੀਆਂ ਜਿਹੜੀਆਂ ਖੇਡਾਂ ਹੈ ਉਹ ਸ਼ੁਰੂ ਹੋ ਚੁੱਕੀਆਂ। ਇਸੇ ਲੜੀ ਦੇ ਤਹਿਤ ਜਲੰਧਰ ਜ਼ਿਲ੍ਹੇ ਦੇ ਬਲਾਕ ਫਿਲੌਰ ਦੀਆਂ ਖੇਡਾਂ ਮਿਤੀ ਨੌਂ ਤੋਂ ਬਾਰਾਂ ਸਤੰਬਰ ਦੋ ਹਜ਼ਾਰ ਚੌਵੀ ਨੂੰ G H R Khalsa senior secondary school Dosanjh Kalan ਵਿਖੇ ਕਰਵਾਈਆਂ ਜਾ ਰਹੀਆਂ। ਸੋ ਇਹਨਾਂ ਖੇਡਾਂ ਦੇ ਵਿੱਚ ਅਲੱਗ-ਅਲੱਗ ਉਮਰ ਵਰਗਾਂ ਦੇ ਵਿੱਚ ਚੌਦਾਂ ਸਾਲ ਤੋਂ ਲੈ ਕੇ ਸੱਤਰ ਸਾਲ ਤੱਕ ਦੇ ਸਾਰੇ ਖਿਡਾਰੀ ਖਿਡਾਰਨਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਇਹਨਾਂ ਖੇਡਾਂ ਦੇ ਵਿੱਚ ਆ ਕੇ ਆਪਣਾ ਪਾਰਟੀਸਪੇਸ਼ਨ ਕਰੋ ਤੇ ਇਸ ਖੇਡ ਮੇਲੇ ਦੀ ਰੌਣਕ ਨੂੰ ਵਧਾਓ।